ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਸੋਨੀਆ। ਸੋ ਚੰਡੀਗੜ੍ਹ 5th Film and Music Festival ਹੋ ਰਿਹਾ, ਸੋ ਸਾਡੇ ਨਾਲ Gurpreet Bhangu ਮੈਮ ਮੌਜੂਦ ਆ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਮੈਮ, ਸਵਾਗਤ ਹੈ।
ਸਤਿ ਸ਼੍ਰੀ ਅਕਾਲ, ਮੇਰੇ ਵੱਲੋਂ ਵੀ ਬਹੁਤ ਸਾਰਾ ਪਿਆਰ, ਦੁਆਵਾਂ।
ਜੀ, ਸੋ Film and Music Festival ਹੋ ਰਿਹਾ ਚੰਡੀਗੜ੍ਹ ਦੇ ਵਿੱਚ, 5th time ਹੋ ਰਿਹਾ, ਸੋ ਕਿਵੇਂ ਦਾ ਲੱਗ ਰਿਹਾ ਤੁਹਾਨੂੰ?
ਬਹੁਤ ਚੰਗਾ ਲੱਗ ਰਿਹਾ। ਅਗਲੀ ਗੱਲ, ਇਹੋ ਜਿਹੇ ਫੈਸਟੀਵਲ ਹੋਣੇ ਚਾਹੀਦੇ ਨੇ ਤੇ ਕਿਉਂਕਿ ਇੱਥੋਂ ਵੀ ਸਾਨੂੰ ਬਹੁਤ ਕੁਛ, ਜਦੋਂ ਕੁਛ ਹੋਰ ਅਸੀਂ ਜਾਂ ਫਿਲਮ ਜਾਂ ਮਿਊਜ਼ਿਕ ਬਾਰੇ ਸੁਣਦੇ ਹਾਂ, ਦੇਖਦੇ ਹਾਂ, ਬਹੁਤ ਕੁਛ ਸਿੱਖਣ ਦਾ ਮੌਕਾ ਮਿਲਦਾ ਹੈ, ਯੂਥ ਨੂੰ ਬਹੁਤ ਫਾਇਦਾ ਹੁੰਦਾ ਇਹਦਾ। ਤੇ ਅੱਜ ਜਿਹੜਾ ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ ਇਹ ਫੈਸਟੀਵਲ ਹੋਇਆ ਹੈ ਸ਼ੁਰੂ, ਤੇ ਇਹਦੇ ਵਿੱਚ ਸਾਡੀ ਫਿਲਮ ਦਾ ਸਕਰੀਨਿੰਗ ਸੀ, ਇਸ ਕਰਕੇ ਆਏ ਹਾਂ ਅਸੀਂ। ਫਿਲਮ ਹੈ ਸਾਡੀ ਕੱਚੀਆਂ ਕੰਧਾਂ ਤੇ ਜਿਹਦੇ ਰਾਈਟਰ ਨੇ ਰਵਿੰਦਰ ਰਵੀ ਤੇ ਇਹਦੇ ਸਿਨੇਮੈਟੋਗ੍ਰਾਫਰ ਨੇ ਮਨਜੀਤ ਸਿੰਘ ਤੇ ਇਹਦੇ ਪ੍ਰੋਡਿਊਸਰ ਨੇ ਕੇਸਰ ਭਾਜੀ, ਜਿਨ੍ਹਾਂ ਨੇ ਬਹੁਤ ਸਾਰਾ ਇਸ ਇੰਡਸਟਰੀ ਦੇ ਵਿੱਚ ਪਹਿਲਾਂ ਵੀ ਉਹਨਾਂ ਦਾ ਯੋਗਦਾਨ ਹੈ। ਤੇ ਫਿਲਮ ਨੂੰ ਭਾਵੇਂ ਹੋ ਗਏ 6-7 ਸਾਲ, ਪਰ ਇਹ ਫਿਲਮ ਅਸੀਂ ਵੀ ਵੇਟ ਕਰ ਰਹੇ ਸੀ ਕਿ ਫਿਲਮ ਕਿਉਂ ਨਹੀਂ ਆ ਰਹੀ, ਤਾਂ ਉਹਦੇ ਵਿੱਚੋਂ ਸਾਨੂੰ ਪਤਾ ਲੱਗਾ ਕਿ ਫਿਲਮ ਅਵਾਰਡ ਲਈ ਜਾ ਰਹੀ ਹੈ। ਤੁਸੀਂ ਸਾਰਿਆਂ ਨੇ ਦੇਖੀ ਹੈ ਫਿਲਮ, ਬਹੁਤ ਅੱਛੀ ਫਿਲਮ ਬਣੀ ਹੈ ਤੇ ਇਹਦੇ ਵਿੱਚ ਰੁਪਿੰਦਰ ਰੂਪੀ ਤੇ ਪ੍ਰਕਾਸ਼ ਗਾਧੂ ਲੀਡ ਤੇ ਹਰਵਿੰਦਰ ਔਜਲਾ ਤੇ ਸੰਦੀਪ ਕੌਰ, ਜਿਹਨੂੰ ਪ੍ਰਿਆ ਲਖਨਪਾਲ, ਉਹਨਾਂ ਨੇ ਲੀਡ ਤੇ ਕੰਮ ਕੀਤਾ ਹੈ ਤੇ ਮੈਨੂੰ ਵੀ ਇਸ ਫਿਲਮ ਦੇ ਵਿੱਚ ਕੰਮ ਕਰਨ ਦਾ ਮੌਕਾ ਮਿਲਿਆ ਤੇ ਬਹੁਤ ਅੱਛੀ ਫਿਲਮ ਬਣੀ ਹੈ। ਮੈਨੂੰ ਪੂਰੀ ਉਮੀਦ ਹੈ ਕਿ ਫਿਲਮ ਦਰਸ਼ਕਾਂ ਦੀ ਜਿਹੜੀ ਕਸੌਟੀ ਉਹਦੇ ਤੇ ਖਰੀ ਉਤਰੂਗੀ। ਤੇ ਬਾਕੀ ਪ੍ਰਾਊਡ ਫੀਲ ਹੁੰਦਾ ਜਦ ਸਾਡੀ ਮਾਂ ਬੋਲੀ ਦੇ ਵਿੱਚ ਕੋਈ ਫਿਲਮ ਬਣਦੀ ਹੈ ਤੇ ਉਹਦਾ ਅਸੀਂ ਹਿੱਸਾ ਬਣਦੇ ਹਾਂ, ਬਹੁਤ ਚੰਗਾ ਲੱਗ ਰਿਹਾ।
ਜੀ, ਸੋ ਜਿਵੇਂ ਇਹ ਪਲੇਟਫਾਰਮ ਜੋ ਹੈ ਸ਼ਾਰਟ ਫਿਲਮਾਂ ਲਈ, ਫੀਚਰ ਫਿਲਮਾਂ ਲਈ ਵੀ ਹੈ, ਸੋ ਤੁਹਾਡੇ ਹਿਸਾਬ ਦੇ ਨਾਲ ਸ਼ਾਰਟ ਫਿਲਮਾਂ ਬਣਦੀਆਂ ਜਾਂ ਫੀਚਰ ਫਿਲਮਾਂ ਜਿਹੜੀਆਂ ਬਣਦੀਆਂ, ਉਹਨਾਂ ਦੀ ਕਿੰਨੀ ਕੁ ਰੇਂਜ ਆ, ਕਿੰਨਾ ਕੁ ਸਕੋਪ ਆ, ਕਿੰਨੇ ਕੁ ਲੋਕ ਉਹਨਾਂ ਨੂੰ ਵੇਖਦੇ? ਕਿਉਂਕਿ ਵੱਡੀਆਂ ਫਿਲਮਾਂ ਵੱਡੇ ਪਲੇਟਫਾਰਮ ਤੇ ਰਿਲੀਜ਼ ਹੁੰਦੀਆਂ ਤਾਂ ਉਹ ਬਹੁਤ ਸਾਰੀ ਆਡੀਅੰਸ ਦੇ ਕੋਲ ਪਹੁੰਚਦੀਆਂ ਹੈ।
ਪਰ ਹੁਣ ਤਾਂ ਵੱਖ-ਵੱਖ ਪਲੇਟਫਾਰਮ ਤੇ ਚੰਗੇ ਕਨਸੈਪਟ, ਚੰਗੇ ਸਬਜੈਕਟ ਨੂੰ ਲੈ ਕੇ, ਮੈਨੂੰ ਇਹ ਲੱਗਦਾ ਕਿ ਫਿਲਮ ਕੋਈ ਵੱਡੀ ਛੋਟੀ ਨਹੀਂ ਹੁੰਦੀ। ਛੋਟੀ ਫਿਲਮ ਤੋਂ ਭਾਵ ਉਹਦੀ ਡਿਊਰੇਸ਼ਨ ਤਾਂ ਛੋਟੀ ਹੋ ਸਕਦੀ ਹੈ, ਪਰ ਉਹਦਾ ਮੈਸੇਜ ਕਿਤੇ ਵੱਡਾ ਹੁੰਦਾ ਤੇ ਮੈਨੂੰ ਪਰਸਨਲੀ ਬਹੁਤ ਚੰਗੀਆਂ ਲੱਗਦੀਆਂ। ਬਸ ਗੱਲ ਇਹ ਹੈ ਕਿ ਉਹ ਫਿਲਮ ਬਣੀ ਕਿਹੜੇ ਸਬਜੈਕਟ ਤੇ ਹੈ, ਕਿਹੋ ਜਿਹੀ ਫਿਲਮ ਹੈ। ਭਾਵੇਂ ਫਿਲਮ ਕਾਮੇਡੀ ਹੈ ਜਾਂ ਕਿਸੇ ਸਬਜੈਕਟ ਨੂੰ ਲੈ ਕੇ ਫਿਲਮ ਬਣੀ ਹੈ, ਤਾਂ ਮੈਨੂੰ ਇਹ ਲੱਗਦਾ ਕਿ ਫਿਲਮ ਫਿਰ ਉੱਥੇ ਹੀ ਆਉਂਦੀ ਹੈ ਕਿ ਫਿਲਮ ਦੀ ਮੇਕਿੰਗ ਕੀ ਹੈ ਤੇ ਫਿਲਮ ਦੇ ਵਿੱਚ ਕੰਮ ਕਿਹੋ ਜਿਹਾ ਹੋਇਆ। ਤੇ ਮੈਨੂੰ ਨਹੀਂ ਲੱਗਦਾ ਕਿ ਅਸੀਂ ਇਸ ਗੱਲ ਕਰਕੇ ਛੱਡ ਦਈਏ ਕਿ ਇਹ ਤਾਂ ਛੋਟੀ ਫਿਲਮ ਹੈ। ਅੱਜ ਇੰਨੇ ਪਲੇਟਫਾਰਮ ਨੇ, ਜਿਹੜਾ ਸਾਡਾ ਯੂਥ ਹੈ, ਆਮ ਤੌਰ ਤੇ ਮੂਵੀਜ਼ ਹੈ ਜਿਹੜੀਆਂ ਆਪਣੇ ਉਹਨਾਂ ਦੇ ਹੱਥਾਂ 'ਚ ਮੋਬਾਈਲ ਹੈ, ਖੋਲ੍ਹਦੇ ਆ ਤਾਂ ਦੇਖਦੇ ਆ, ਵਧੀਆ ਵਿਊ ਵੀ ਦੇ ਰਹੇ ਆ। ਤੇ ਮੈਨੂੰ ਇਹ ਲੱਗਦਾ ਕਿ ਛੋਟੀਆਂ ਫਿਲਮਾਂ ਦੀ ਜਾਂ ਲਘੂ ਫਿਲਮਾਂ ਦੀ ਜਾਂ ਜਿਹੜੀਆਂ ਸ਼ਾਰਟ ਮੂਵੀਜ਼ ਹੈ, ਇਹਨਾਂ ਦਾ ਆਪਣਾ ਬਹੁਤ ਵੱਡਾ ਯੋਗਦਾਨ ਹੈ।
ਜੀ, ਸੋ ਇੱਕ ਜਿਵੇਂ ਆਪਾਂ ਪੰਜਾਬੀ ਇੰਡਸਟਰੀ ਦੀ ਗੱਲ ਕਰੀਏ ਤਾਂ ਅੱਜ ਕੋਲੈਬੋਰੇਸ਼ਨ ਉਹਨਾਂ ਦੀ ਬਾਲੀਵੁੱਡ ਵਾਲਿਆਂ ਨਾਲ ਹੋ ਰਹੀ ਹੈ, ਭਾਵੇਂ ਧਰਮਾ ਪ੍ਰੋਡਕਸ਼ਨ ਹੈ ਜਾਂ ਵੱਡੇ ਵੱਡੇ ਸਟਾਰਸ ਵੀ ਪੰਜਾਬ ਦੇ ਵਿੱਚ ਆ ਰਹੇ ਆ, ਸੋ ਉਹਨਾਂ ਚੀਜ਼ਾਂ ਨੂੰ ਤੁਸੀਂ ਕਿਵੇਂ ਵੇਖਦੇ ਹੋ, ਕਿਉਂਕਿ ਤੁਸੀਂ ਬਹੁਤ ਟਾਈਮ ਤੋਂ ਸਿਨੇਮਾ ਨਾਲ ਜੁੜੇ ਹੋ?
ਨਾ, ਮੈਨੂੰ ਇਹ ਲੱਗਦਾ ਕਿ ਹਰ ਪ੍ਰੋਡਕਸ਼ਨ ਹਾਊਸ ਦੀ ਆਪਣੀ ਦੇਣ ਹੈ, ਠੀਕ ਹੈ। ਕੁਝ ਪ੍ਰੋਡਕਸ਼ਨ ਹਾਊਸ ਜਿਹੜੀ ਮਨੀ ਹੈ, ਉਹਨਾਂ ਕੋਲੇ ਪੈਸਾ ਜ਼ਿਆਦਾ, ਉਹ ਲਾਉਂਦੇ ਨੇ ਤੇ ਮੈਨੂੰ ਲੱਗਦਾ ਉਹ ਫਿਲਮਾਂ ਬਣਨੀਆਂ ਚਾਹੀਦੀਆਂ ਨੇ, ਕਿਉਂਕਿ ਸਿਨੇਮਾ ਜਿਹੜਾ ਇਹਦੀ ਕੁਆਲਿਟੀ ਦਿਨੋਂ ਦਿਨ ਵੱਧ ਰਹੀ ਹੈ ਪੰਜਾਬੀ ਸਿਨੇਮੇ ਦੀ, ਤੇ ਜਦੋਂ ਉਹ ਕੋਲੈਬੋਰੇਟ ਹੋ ਕੇ ਆਉਂਦੀਆਂ ਤਾਂ ਇਹਦੀ ਕੁਆਲਿਟੀ ਹੋਰ ਵੀ ਹੁੰਦੀ ਹੈ। ਤੇ ਸਾਨੂੰ ਇਹ ਮਾਣ ਹੋਣਾ ਚਾਹੀਦਾ ਕਿ ਅੱਜ ਅਸੀਂ ਇਸ ਥਾਂ ਤੇ ਪਹੁੰਚ ਗਏ ਕਿ ਵੱਡੇ ਵੱਡੇ ਪ੍ਰੋਡਕਸ਼ਨ ਹਾਊਸ ਸਾਡੇ ਨਾਲ ਜੁੜ ਰਹੇ ਨੇ।
ਬਹੁਤ ਬਹੁਤ ਸ਼ੁਕਰੀਆ ma'am.
Thank you.
Thank you so much.